ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਮੇਰੇ ਚੈਨਲ ਤੇ। ਤੇ ਉਮੀਦ ਹੈ ਕਿ ਸਾਰੇ ਠੀਕ ਠਾਕ ਹੋਵੋਗੇ ਜੀ, ਤੇ ਆਪਾਂ ਵੀ ਵਧੀਆ ਠੀਕ ਠਾਕ ਵਾਹਿਗੁਰੂ ਜੀ ਦੀ ਕਿਰਪਾ ਨਾਲ। ਤੇ ਅੱਜ ਆਪਾਂ ਵੀਡੀਓ ਲੈ ਕੇ ਆਏ ਜੀ, ਜਿਵੇਂ ਕਿ ਕੜਾਈਆਂ ਲੋਹੇ ਦੀਆਂ, ਤੇ ਇਹ ਜਦੋਂ ਕੋਈ ਆਪਾਂ ਚੀਜ਼ ਬਣਾਉਂਦੇ ਆ ਤਾਂ ਇਸ ਤਰੀਕੇ ਨਾਲ ਕਾਲੀਆਂ ਹੋ ਜਾਂਦੀਆਂ, ਇਹ ਵਿੱਚੋਂ ਜਲ ਜਾਂਦੀਆਂ, ਤੇ ਇਹ ਛੇਤੀ ਛੇਤੀ ਮਾਂਜੀਆਂ ਵੀ ਨਹੀਂ ਜਾਂਦੀਆਂ ਜੀ। ਤੇ ਜਦੋਂ ਆਪਾਂ ਕੱਲੀ ਸਾਬਣ ਨਾਲ ਇਹਨੂੰ ਭਾਂਡੇ ਧੋਣ ਵਾਲੀ ਨਾਲ ਮਾਂਜਦੇ ਆ ਤਾਂ ਮਾਂਜਣੀ ਬਹੁਤ ਜ਼ਿਆਦਾ ਔਖੀ ਲੱਗਦੀ ਆ। ਤੇ ਅੱਜ ਆਪਾਂ ਤੁਹਾਨੂੰ ਬਿਲਕੁਲ ਸੌਖਾ ਜਿਹਾ ਤਰੀਕਾ ਦੱਸਾਂਗੇ ਲੋਹੇ ਦੀ ਕੜਾਈ ਸਾਫ਼ ਕਰਨ ਦਾ, ਤੇ ਸਿਰਫ ਪੰਜ ਮਿੰਟਾਂ ਦੇ ਵਿੱਚ ਹੀ ਕੜਾਈ ਆਪਣੀ ਚਮਕ ਜੂਗੀ। ਤੇ ਚਲੋ ਜੀ, ਆਪਾਂ ਤੁਹਾਡੇ ਨਾਲ ਤਰੀਕਾ ਸ਼ੇਅਰ ਕਰਨ ਲੱਗੇ ਹਾਂ ਜੀ। ਤੇ ਵੀਡੀਓ ਸ਼ੁਰੂ ਹੋਣ ਤੋਂ ਪਹਿਲਾਂ ਜੇਕਰ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ, ਤੇ ਵੀਡੀਓ ਵਧੀਆ ਲੱਗੀ ਤਾਂ ਜੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਵੀ ਜ਼ਰੂਰ ਕਰਿਓ ਜੀ। ਤੇ ਚਲੋ ਜੀ, ਹੁਣ ਆਪਾਂ ਕਰਦੇ ਹਾਂ ਵੀਡੀਓ ਸ਼ੁਰੂ। ਸਭ ਤੋਂ ਪਹਿਲਾਂ ਜੀ ਆਪਾਂ ਗੈਸ ਚਲਾ ਲਾਂਗੇ ਤੇ ਗੈਸ ਤੇ ਕੜਾਈ ਰੱਖਾਂਗੇ ਆਪਾਂ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਇੱਕ ਗਲਾਸ ਪਾਣੀ ਦਾ ਪਾ ਦਾਂਗੇ ਇਹਦੇ ਵਿੱਚ ਆਪਾਂ। ਗੈਸ ਆਪਾਂ ਚਾਲੂ ਕਰ ਰੱਖਿਆ ਜੀ, ਤੇ ਇੱਕ ਗਲਾਸ ਆਪਾਂ ਨੇ ਪਾਣੀ ਦਾ ਪਾ ਲੈਣਾ ਇਹਦੇ ਵਿੱਚ। ਤੇ ਬਹੁਤ ਹੀ ਵਧੀਆ ਤਰੀਕਾ ਜੀ, ਤੁਸੀਂ ਵੀ ਇਸ ਤਰੀਕੇ ਨਾਲ ਆਪਣੀਆਂ ਜਲੀਆਂ ਹੋਈਆਂ ਕੜਾਈਆਂ ਜਿਵੇਂ ਕਾਲੀਆਂ ਹੋ ਜਾਂਦੀਆਂ ਜ਼ਿਆਦਾ ਕਈ ਵਾਰ, ਜਿਵੇਂ ਹੁਣ ਤਿਉਹਾਰਾਂ ਦੇ ਦਿਨ ਆਂਗੇ ਤੇ ਆਪਾਂ ਕੁਛ ਨਾ ਕੁਛ ਬਣਾਉਂਦੇ ਰਹਿੰਦੇ ਆਂਗੇ, ਤੇ ਜਿਵੇਂ ਮੱਠੀਆਂ ਵਗੈਰਾ, ਕਚੋਰੀਆਂ ਜੋ ਵੀ ਬਣਾਉਣੇ ਹੁੰਦੇ ਆਂਗੇ ਆਪਾਂ, ਤਲ ਕੇ ਜ਼ਿਆਦਾ ਜਦੋਂ ਬਣਾਉਂਦੇ ਆਪਾਂ ਚੀਜ਼ ਤਾਂ ਕੜਾਈ ਜ਼ਿਆਦਾ ਜਲ ਜਾਂਦੀ ਹੈ ਜੀ। ਤੇ ਇਸ ਤਰੀਕੇ ਨਾਲ ਤੁਸੀਂ ਬਿਲਕੁਲ ਸੌਖੇ ਤਰੀਕੇ ਨਾਲ ਸਾਫ਼ ਕਰ ਸਕਦੇ ਆ ਆਸਾਨੀ ਨਾਲ ਹੀ, ਤੇ ਮਿੰਟਾਂ ਵਿੱਚ ਦੀ ਚਮਕ ਜੂਗੀ ਕੜਾਈ ਆਪਣੀ। ਕੋਈ ਜ਼ਿਆਦਾ ਇਹ ਤੇ ਟਾਈਮ ਨਹੀਂ ਲੱਗਣਾ, ਨਾ ਹੀ ਜ਼ਿਆਦਾ ਆਪਾਂ ਨੂੰ ਰਗੜਨੀ ਪੈਣੀ ਹੈ ਇਹ ਕੜਾਹੀ, ਤੇ ਬਿਨਾਂ ਰਗੜੇ ਆਪਾਂ ਤੇ ਤੁਹਾਨੂੰ ਸਾਫ਼ ਕਰਕੇ ਦਿਖਾਵਾਂਗੇ ਕੜਾਈ। ਤੇ ਪਾਣੀ ਆਪਣਾ ਇੱਥੇ ਗਰਮ ਹੋਣ ਲੱਗ ਗਿਆ ਜੀ। ਤੇ ਸਭ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਪਾ ਲਾਂਗੇ ਨਮਕ, ਅੱਧਾ ਕੁ ਚਮਚ ਆਪਾਂ ਨੇ ਨਮਕ ਦਾ ਲਿੱਤਾ ਜੀ। ਤੇ ਇਹ ਹੈਗਾ ਜੀ ਆਪਣੇ ਕੋਲ ਬੇਕਿੰਗ ਪਾਊਡਰ ਹੈਗਾ ਇਹ, ਤੇ ਅੱਧਾ ਚਮਚ ਆਪਾਂ ਇਹਦਾ ਲਵਾਂਗੇ ਬੇਕਿੰਗ ਪਾਊਡਰ ਦਾ। ਤੇ ਇਹਦੇ ਨਾਲ ਜੰਮੀ ਹੋਈ ਮੈਲ ਆਸਾਨੀ ਨਾਲ ਪੱਟੀ ਜਾਊਗੀ ਇਹ ਕੜਾਈ ਦੇ ਵਿੱਚੋਂ। ਲਓ ਜੀ, ਅੱਧਾ ਚਮਚਾ ਆਪਾਂ ਇਹ ਵੀ ਪਾ ਲੈਂਦੇ ਹਾਂ। ਇਹ ਵੇਖੋ, ਨਾਲ ਦੀ ਨਾਲ ਹੀ ਇਸ ਤਰੀਕੇ ਨਾਲ ਇਹ ਬੁਲਬੁਲੇ ਜਿਹੇ ਬਣਨ ਲੱਗ ਜਾਂਦੇ ਇਹਦੇ ਪਾਣੀ ਤੇ। ਤੇ ਹੁਣ ਜਿਹੜੀ ਆਪਾਂ ਤੀਜੀ ਚੀਜ਼ ਲਵਾਂਗੇ ਜੀ ਇੱਥੇ, ਇਹ ਹੈਗੀ ਇਮਲੀ। ਤੇ ਇਮਲੀ ਲਵਾਂਗੇ ਆਪਾਂ ਥੋੜੀ ਜਿਹੀ ਇੱਥੇ, ਜ਼ਿਆਦਾ ਨਹੀਂ ਲੈਂਦੇ ਹੈਗੇ ਆਪਾਂ ਇਮਲੀ, ਥੋੜੀ ਜਿਹੀ ਇਮਲੀ ਪਾ ਲੈਣੀ ਹੈ ਇਹ ਇਸ ਤਰੀਕੇ ਨਾਲ। ਤੇ ਇਮਲੀ ਇਹ ਬਹੁਤ ਜ਼ਿਆਦਾ ਖੱਟੀ ਹੁੰਦੀ ਹੈ ਜੀ, ਤੇ ਇਹਦੀ ਖਟਾਸ ਨਾਲ ਬਹੁਤ ਜ਼ਿਆਦਾ ਵਧੀਆ ਇਹ ਕੜਾਈ ਛੇਤੀ ਇਹ ਚਮਕ ਜੂਗੀ, ਸਾਫ਼ ਹੋ ਜੂਗੀ।
ਇਸ ਤਰੀਕੇ ਨਾਲ ਆਪਾਂ ਇਮਲੀ ਨੂੰ ਚੰਗੀ ਤਰ੍ਹਾਂ ਵਿੱਚ ਇਹਦੇ ਮਿਕਸ ਕਰ ਲਾਂਗੇ ਹਿਲਾਉਂਦੇ ਹੋਏ। ਕੋਈ ਇਹ ਕੜਛੀ ਵਗੈਰਾ ਲੈ ਲੈਣੀ ਹੈ ਤੇ ਉਹਦੇ ਨਾਲ ਹਿਲਾਉਂਦੇ ਹੋਏ ਜੀ ਇਹ ਇਸ ਤਰੀਕੇ ਨਾਲ ਪਾਣੀ ਨੂੰ ਉੱਪਰ ਤੱਕ ਆਪਾਂ ਫੈਲਾਉਂਦੇ ਰਵਾਂਗੇ ਤੇ ਨਾਲ ਹੀ ਆਪਣੀ ਇਹ ਇਮਲੀ ਘੁਲ ਜੂਗੀ। ਇਸ ਤਰੀਕੇ ਨਾਲ ਹੀ ਨਾਲ ਦੀ ਨਾਲ ਹੀ ਸਾਫ਼ ਹੋਣੀ ਸ਼ੁਰੂ ਹੋ ਜੂਗੀ ਕੜਾਈ। ਜਿਵੇਂ ਜਿਵੇਂ ਇਮਲੀ ਘੁਲੂਗੀ ਇਹ ਉਵੇਂ ਉਵੇਂ ਇਹ ਸਾਫ਼ ਹੋਣੀ ਸ਼ੁਰੂ ਹੋ ਜਾਣੀ ਹੈ ਕੜਾਹੀ। ਇਹ ਵੇਖੋ, ਤੁਹਾਨੂੰ ਕੰਨੀਆਂ ਤੋਂ ਇਹ ਦਿਸਣ ਵੀ ਲੱਗ ਗਈ ਹੋਣੀ ਇੱਥੋਂ, ਇਸ ਤਰੀਕੇ ਨਾਲ ਸਾਫ਼ ਹੋਣੀ ਸ਼ੁਰੂ ਹੋ ਗਈ ਇਹ। ਇਸੇ ਤਰੀਕੇ ਨਾਲ ਆਪਾਂ ਇਹਨੂੰ ਲਗਾਉਂਦੇ ਰਵਾਂਗੇ। ਪਾਣੀ ਨੂੰ ਉੱਪਰ ਤੱਕ ਇਸੇ ਤਰੀਕੇ ਨਾਲ ਹੀ ਲਿਜਾਈ ਜਾਣਾ ਤੇ ਕੜਾਹੀ ਆਪਣੀ ਆਪਣੇ ਆਪ ਹੀ ਸਾਫ਼ ਹੋ ਜੂਗੀ। ਜਿੰਨੀ ਮਰਜ਼ੀ ਕਾਲੀ ਕੜਾਹੀ ਹੋਵੇ ਜੀ, ਇਸ ਤਰੀਕੇ ਨਾਲ ਬਿਲਕੁਲ ਹੀ ਸਾਫ਼ ਹੋ ਜੂਗੀ ਤੁਹਾਡੀ ਕੜਾਹੀ ਲੋਹੇ ਦੀ। ਇਮਲੀ ਵੀ ਚੰਗੀ ਤਰ੍ਹਾਂ ਘੁਲ ਗਈ ਹੈ ਪਾਣੀ ਦੇ ਵਿੱਚ। ਤੇ ਇਸ ਤਰੀਕੇ ਨਾਲ ਇਹ ਸਾਰੀ ਪੱਟੀ ਜਾਊਗੀ ਇਹਦੀ ਕਾਲਸ। ਇਸੇ ਤਰੀਕੇ ਨਾਲ ਹੀ ਹਿਲਾਉਂਦੇ ਰਹਿਣਾ ਤੁਸੀਂ ਲਗਾਤਾਰ ਇਹਨੂੰ, ਪਾਣੀ ਨੂੰ ਉੱਪਰ ਤੱਕ। ਇੱਥੇ ਤੁਹਾਨੂੰ ਬਿਲਕੁਲ ਵੀ ਰਗੜਨ ਦੀ ਲੋੜ ਨਹੀਂ ਪੈਣੀ ਇਹ ਕੜਾਹੀ। ਤੇ ਹੁਣ ਤੁਸੀਂ ਇੱਥੇ ਜੀ ਸਰਫ ਵੀ ਲੈ ਸਕਦੇ ਆ, ਜੇ ਥੋੜੀ ਜਿਹੀ ਪਾਉਣੀ ਹੈ ਤਾਂ ਸਰਫ, ਤੇ ਨਹੀਂ ਇਹ ਭਾਂਡੇ ਵਾਲੀ ਸਾਬਣ ਆਪਾਂ ਲੈਤੀ ਹੈ ਬਰਤਨ ਸਾਫ਼ ਕਰਨ ਵਾਲੀ। ਇਹਨੂੰ ਵੀ ਵਿੱਚ ਹੀ ਘੋਲ ਲਾਂਗੇ ਤਾਂ ਕਿ ਆਪਾਂ ਨੂੰ ਇਹ ਬਾਹਰ ਮੱਥਾ ਮਾਰਨ ਦੀ ਲੋੜ ਨਾ ਪਵੇ ਕੜਾਹੀ ਤੇ ਸਾਫ਼ ਕਰਨ ਨੂੰ। ਇਸੇ ਮਟੀਰੀਅਲ ਦੇ ਨਾਲ ਤੇ ਗੈਸ ਤੇ ਸਾਫ਼ ਹੋ ਜੇ ਜਿਹੜੀ ਆਪਣੀ ਕੜਾਹੀ। ਇਹ ਵੇਖੋ, ਸਾਫ਼ ਹੋ ਰਹੀ ਹੈ ਉੱਪਰ ਉੱਪਰ ਤੱਕ, ਜਿੱਥੋਂ ਵੀ ਆਪਾਂ ਇਹ ਪਾਣੀ ਜਿੱਥੋਂ ਤੱਕ ਲਗਾ ਰਹੇ ਹਾਂ, ਦੇਖ ਹੀ ਰਹੇ ਤੁਸੀਂ। ਇਹ ਵੇਖੋ, ਬਸ ਇਹਨੂੰ ਆਪਾਂ ਪੰਜ ਮਿੰਟ ਹੀ ਇਸ ਤਰੀਕੇ ਨਾਲ ਪਾਣੀ ਨੂੰ ਕਰਨਾਗਾ, ਉੱਪਰ ਤੱਕ ਲਿਜਾਣਾ ਕੜਾਈ ਦੇ ਵਿੱਚ, ਜ਼ਿਆਦਾ ਨਹੀਂ ਇਹਨੂੰ ਉਬਾਲਣਾ ਹੈਗਾ ਆਪਾਂ ਨੇ, ਜ਼ਿਆਦਾ ਟਾਈਮ ਨਹੀਂ ਗੈਸ ਤੇ ਚਲਾਉਣਾ, ਸਿਰਫ ਪੰਜ ਮਿੰਟ ਲੱਗਣਗੇ ਤੇ ਪੰਜ ਮਿੰਟਾਂ 'ਚ ਹੀ ਆਪਣੀ ਕੜਾਈ ਚਮਕ ਜੂਗੀ ਇਹ। ਤੇ ਹੁਣ ਆਪਾਂ ਗੈਸ ਬੰਦ ਕਰ ਦਾਂਗੇ ਜੀ। ਇਹ ਵੇਖੋ, ਇੱਥੋਂ ਇਹ ਕੜਾਹੀ ਕਿੰਨੀ ਜਲੀ ਹੋਈ ਸੀਗੀ ਤੇ ਬਿਲਕੁਲ ਹੀ ਸਾਫ਼ ਹੋ ਗਈ ਇਹ ਇਸ ਤਰੀਕੇ ਨਾਲ। ਤੇ ਇਹਨੂੰ ਪਾਣੀ ਨੂੰ ਇਸੇ ਤਰੀਕੇ ਨਾਲ ਹੀ ਹਿਲਾਉਂਦੇ ਰਵਾਂਗੇ ਹਜੇ ਵੀ ਆਪਾਂ, ਉੱਪਰ ਤੱਕ ਲਗਾ ਦਾਂਗੇ ਇਹਨੂੰ। ਤੇ ਇਹ ਪਾਣੀ ਆਪਾਂ ਵੇਸਟ ਨਹੀਂ ਕਰਨਾ ਹੈਗਾ, ਇਹਨੂੰ ਆਪਾਂ ਕਿਸੇ ਬਰਤਨ ਦੇ ਵਿੱਚ ਕੱਢ ਲਾਂਗੇ ਹੁਣ। ਤੇ ਵੇਖੋ, ਤੁਹਾਨੂੰ ਮੈਂ ਕੜਾਈ ਟੇਢੀ ਕਰਕੇ ਦਿਖਾ ਦਿੰਨੀ ਹੈਗੀ। ਆਪਣੀ ਕੜਾਈ ਪਹਿਲਾਂ ਜਲੀ ਹੋਈ ਸੀਗੀ ਵਿੱਚੋਂ, ਤੇ ਹੁਣ ਤੁਸੀਂ ਦੇਖ ਹੀ ਸਕਦੇ ਆ। ਇਹ ਦੇਖੋ ਜੀ, ਵਿੱਚੋਂ ਬਿਲਕੁਲ ਸਾਫ਼ ਹੋ ਗਈ ਇਹ, ਨਾ ਹੀ ਆਪਾਂ ਨੂੰ ਇਹ ਰਗੜਨੀ ਪਈ ਹੈਗੀ। ਇਹ ਦੇਖੋ, ਵਿੱਚ ਤੋਂ ਸੈਂਟਰ ਤੋਂ ਕਾਲੀ ਸੀ ਇਹ ਬਿਲਕੁਲ ਹੀ। ਤੇ ਹੁਣ ਆਪਾਂ ਇਹ ਜਿਹੜਾ ਆਪਾਂ ਤਿਆਰ ਕੀਤਾਗਾ ਪੇਸਟ, ਤੇ ਇਹਨੂੰ ਆਪਾਂ ਕਿਸੇ ਬਰਤਨ ਦੇ ਵਿੱਚ ਕੱਢ ਲਾਂਗੇ ਜੀ। ਤੇ ਇਹ ਆਪਾਂ ਪੇਸਟ ਇਹਦੇ ਵਿੱਚ ਕੱਢ ਲਿਆ ਸੀਗਾ ਜੀ ਬਾਟੀ ਦੇ ਵਿੱਚ। ਤੇ ਹੁਣ ਇਹਨੂੰ ਥੋੜਾ ਥੋੜਾ ਕਰਕੇ ਇਸ ਤਰੀਕੇ ਨਾਲ ਲਗਾ ਲਾਂਗੇ ਆਪਾਂ ਦੂਸਰੀ ਸਾਈਡ ਵੀ। ਤੇ ਤੇ ਕੜਾਈ ਆਪਣੀ ਹਜੇ ਵੀ ਥੋੜੀ ਜਿਹੀ ਗਰਮ ਆਂਗੀ, ਇਸ ਕਰਕੇ ਥੋੜਾ ਜਿਹਾ ਬਚਾ ਕੇ ਇਹ ਕਰਨਾ ਹੀ ਕੰਮ ਤੁਸੀਂ ਇਸ ਹਿਸਾਬ ਨਾਲ, ਕਿਉਂਕਿ ਹਜੇ ਆਪਣਾ ਜਿਹੜਾ ਇਹ ਪੇਸਟ ਹੈਗਾ ਇਹ ਵੀ ਗਰਮ ਆਂਗਾ, ਤਾਂ ਕਰਕੇ ਆਪਾਂ ਹੌਲੀ ਹੌਲੀ ਲਗਾ ਰਹੇ ਹਾਂ ਇਹਨੂੰ। ਇੱਕ ਵਾਰੀ ਉੱਪਰ ਵੀ ਇਹ ਲਗਾ ਦਾਂਗੇ ਇਸ ਤਰੀਕੇ ਨਾਲ ਕੰਨੀਆਂ ਤੇ, ਕਿਉਂਕਿ ਜਦੋਂ ਆਪਾਂ ਗੈਸ ਤੇ ਰੱਖਿਆ ਹੋਇਆ ਸੀ ਇਹਨੂੰ ਉੱਪਰ ਤੇ ਇੱਕ ਨਹੀਂ ਇਹ ਆਪਾਂ ਲਗਾਇਆ, ਕੰਨੀਆਂ ਤੇ ਨਹੀਂ ਪਹੁੰਚਿਆ ਸੀਗਾ ਇਹ। ਇਸ ਤਰੀਕੇ ਨਾਲ ਆਪਾਂ ਉੱਪਰ ਤੱਕ ਲਗਾ ਦਾਂਗੇ ਤੇ ਤੁਸੀਂ ਦੇਖੋਗੇ ਕੜਾਹੀ ਆਪਣੀ ਬਿਲਕੁਲ ਹੀ ਸਾਫ਼ ਹੋ ਜੂਗੀ ਜੀ ਇਸ ਤਰੀਕੇ ਨਾਲ। ਇਹ ਵੇਖੋ, ਜਿੱਥੇ ਜਿੱਥੇ ਵੀ ਇਹ ਲੱਗ ਰਿਹਾ ਕਿ ਉਸ ਤਰੀਕੇ ਨਾਲ ਇਹ ਸਾਫ਼ ਹੋ ਰਿਹਾ ਜੀ। ਤੇ ਹੁਣ ਆਪਾਂ ਦੂਸਰੀ ਸਾਈਡ ਵੀ ਲਗਾ ਦਾਂਗੇ ਤੇ ਬੈਕ ਸਾਈਡ ਵੀ ਕੜਾਈ ਤੇ।
ਤੇ ਇਹ ਵੇਖੋ ਜੀ, ਬੈਕ ਸਾਈਡ ਤੋਂ ਵੀ ਕੜਾਹੀ ਆਪਣੀ ਕਿੰਨੀ ਕਾਲੀ ਹੈਗੀ। ਤੇ ਇਸ ਤਰੀਕੇ ਨਾਲ ਆਪਾਂ ਬੈਕ ਸਾਈਡ ਵੀ ਇਹ ਤੇ ਲਗਾ ਕੇ ਰੱਖ ਦਾਂਗੇ, ਲਗਾ ਦਾਂਗੇ। ਸਾਰੀ ਕੜਾਹੀ ਤੇ ਆਪਾਂ ਲਗਾ ਦੇਣਾ ਬੈਕ ਸਾਈਡ ਵੀ। ਤੇ ਇਹ ਵੇਖੋ ਜੀ, ਸਾਰਾ ਆਪਾਂ ਚੰਗੀ ਤਰ੍ਹਾਂ ਲਗਾ ਲੈਣਾ ਹੈ। ਤੇ ਤੇ ਦੇਖੋ, ਨਾਲ ਦੀ ਨਾਲ ਹੀ ਇਹ ਕਾਲਸ ਸਾਫ਼ ਹੋਣ ਲੱਗ ਗਈ ਇਹ, ਜਿਵੇਂ ਜਿਵੇਂ ਆਪਾਂ ਲਗਾ ਰਹੇ ਹਾਂ ਤੇ ਤੇ ਉਵੇਂ ਉਵੇਂ ਇਹ ਸਾਫ਼ ਹੋ ਰਹੀ ਆ। ਆਪਾਂ ਰਗੜਿਆ ਵੀ ਨਹੀਂ ਇਹਨੂੰ ਕੜਾਹੀ ਨੂੰ, ਕਿਉਂਕਿ ਜਿਹੜੀ ਇਹ ਖਟਾਸ ਹੈਗੀ ਇਹ ਬਿਲਕੁਲ ਹੀ ਕਾਲਸ ਪੱਟ ਦਿੰਦੀ ਹੈਗੀ। ਤੇ ਜੇਕਰ ਤੁਹਾਡੇ ਕੋਲ ਇਮਲੀ ਨਹੀਂ ਹੈਗੀ ਇੱਥੇ, ਤਾਂ ਤੁਸੀਂ ਆਮਚੂਰ ਪਾਊਡਰ ਲੈ ਸਕਦੇ ਹੋ ਜੀ। ਆਮਚੂਰ ਪਾਊਡਰ ਵੀ ਪਾ ਸਕਦੇ ਆ ਇਹਦੇ ਵਿੱਚ। ਤੇ ਵੇਖੋ ਜੀ, ਬਿਨਾਂ ਰਗੜੇ ਆਪਾਂ ਹਲਕਾ ਹਲਕਾ ਇਹਨੂੰ ਬਸ ਹਜੇ ਅਪਲਾਈ ਕੀਤਾ ਹੈ ਤੇ ਲਗਾਇਆ ਹੀ ਇਕੱਲਾ, ਤੇ ਸਾਫ਼ ਹੋਣੀ ਸ਼ੁਰੂ ਹੋ ਗਈ ਕੜਾਹੀ ਆਪਣੀ। ਦੇਖੋ ਕਿੰਨੀ ਸੋਹਣੀ ਨਿਕਲ ਰਹੀ ਹੈ ਕੜਾਹੀ, ਨਾ ਆਪਾਂ ਨੂੰ ਰਗੜਨ ਦੀ ਲੋੜ ਹੈ ਜੀ। ਬਹੁਤ ਹੀ ਵਧੀਆ ਸਾਫ਼ ਹੋ ਜਾਣੀ ਹੈ ਇਹ। ਤੇ ਆਪਾਂ ਜੋ ਵੀ ਤਰੀਕੇ ਤੁਹਾਡੇ ਨਾਲ ਸ਼ੇਅਰ ਕਰਦੇ ਹੁੰਨੇ ਆ ਜੀ, ਜੋ ਵੀ ਵੀਡੀਓ ਕਲੀਨਿੰਗ ਕਲੀਨਿੰਗ ਵਗੈਰਾ ਦੀ, ਤੇ ਹਰ ਇੱਕ ਆਪਣਾ ਇਹ ਹੁੰਦਾਗਾ ਵੀ ਸੌਖੇ ਤੋਂ ਸੌਖਾ ਤਰੀਕਾ ਤੁਹਾਡੇ ਨਾਲ ਸ਼ੇਅਰ ਕਰੀਏ ਆਪਾਂ, ਤੇ ਜਿਹਦਾ ਤੁਹਾਨੂੰ ਵੀ ਪੂਰਾ ਪੂਰਾ ਫਾਇਦਾ ਹੋ ਸਕੇ ਜੀ ਵੀਡੀਓ ਵੇਖ ਕੇ। ਇਹ ਵੇਖੋ, ਤੇ ਨਾਲ ਦੀ ਨਾਲ ਹੀ ਆਪਣੀ ਕੜਾਹੀ ਸਾਫ਼ ਹੋਈ ਜਾਂਦੀ ਹੈ ਜੀ। ਆਪਾਂ ਸਾਰਾ ਪੇਸਟ ਇਹ ਤੇ ਲਗਾ ਦਿੱਤਾ ਏ ਜਿੰਨਾ ਵੀ ਸੀਗਾ ਆਪਣੇ ਕੋਲੇ, ਕਿਉਂਕਿ ਅੰਦਰਲੇ ਸਾਈਡ ਤੋਂ ਤਾਂ ਆਪਣੀ ਕੜਾਹੀ ਬਿਲਕੁਲ ਸਾਫ਼ ਹੋਈ ਵੀ ਆ, ਲੋੜ ਹੀ ਨਹੀਂ ਹੈਗੀ ਸਾਫ਼ ਕਰਨ ਦੀ। ਤੇ ਲਓ ਜੀ, ਬਾਹਰ ਬਾਹਰ ਨਾ ਆਪਾਂ ਪੰਜ ਕੁ ਮਿੰਟ ਇਹਨੂੰ ਛੱਡ ਦਾਂਗੇ ਲਾ ਕੇ। ਜਿਹੜੇ ਜਿੱਦੀ ਦਾਗ ਹੈਗੇ ਹੈਗੇ ਇਹ ਵੀ ਲਹਿ ਜਾਣਗੇ, ਬਾਕੀ ਤਾਂ ਆਪਣੇ ਆਪ ਸਾਫ਼ ਹੋਏਗੀ ਕਾਲਸੇ ਦੀ ਲਗਾਏ ਤੋਂ। ਤੇ ਪੰਜ ਮਿੰਟ ਇਹਨੂੰ ਆਪਾਂ ਇਸੇ ਤਰੀਕੇ ਨਾਲ ਹੀ ਰੱਖ ਦਾਂਗੇ। ਤੇ ਲਓ ਜੀ, ਹੁਣ ਪੰਜ ਮਿੰਟ ਹੋ ਗਏ ਆਪਣੀ ਕੜਾਹੀ ਪਈ ਨੂੰ। ਤੇ ਇੱਧਰ ਆਪਾਂ ਥੋੜੀ ਜਿਹੀ ਬਰੇਤੀ ਲੈ ਲਈ, ਜਿਹੜੀ ਆਪਾਂ ਸੀਮੈਂਟ ਦੇ ਵਿੱਚ ਰਲਾਉਨੇ ਆ, ਤੇ ਰੇਤਾ ਬਰੇਤੀ। ਤੇ ਹੁਣ ਆਪਾਂ ਇਹਨੂੰ ਲਗਾ ਲਾਂਗੇ ਤੇ ਬਸ ਹਲਕਾ ਜਿਹਾ ਇਹਨੂੰ ਆਪਾਂ ਰਗੜਾਂਗੇ ਤੇ ਕੜਾਹੀ ਆਪਣੀ ਬਿਲਕੁਲ ਹੀ ਸਾਫ਼ ਹੋ ਜਾਣੀ ਆ।
ਤੇ ਇਹ ਵੇਖੋ ਜੀ, ਕੜਾਹੀ ਆਪਣੀ ਬਿਲਕੁਲ ਹੀ ਸਾਫ਼ ਹੋ ਗਈ ਇਹ। ਤੇ ਇਸ ਤਰੀਕੇ ਨਾਲ ਜੀ ਤੁਸੀਂ ਵੀ ਪੰਜ ਮਿੰਟਾਂ ਦੇ ਵਿੱਚ ਕੜਾਹੀ ਚਮਕਾ ਸਕਦੇ ਆ ਬਿਨਾਂ ਰਗੜੇ। ਤੇ ਦੇਖੋ ਜੀ, ਕਿੰਨੀ ਵਧੀਆ ਸਾਫ਼ ਹੋ ਗਈ। ਤੇ ਇਸ ਤਰੀਕੇ ਨਾਲ ਤੁਸੀਂ ਵੀ ਕੜਾਹੀ ਸਾਫ਼ ਕਰ ਸਕਦੇ ਆ, ਲੋਹੇ ਦੀ ਚਮਕਾ ਸਕਦੇ ਆ ਜੀ ਬਿਨਾਂ ਰਗੜੇ। ਤੇ ਉਮੀਦ ਹੈ ਕਿ ਤੁਹਾਨੂੰ ਇਹ ਅੱਜ ਦੀ ਵੀਡੀਓ ਪਸੰਦ ਆਈ ਹੋਊਗੀ। ਜੇਕਰ ਵੀਡੀਓ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਜੀ। ਤੇ ਇਹ ਤਰੀਕਾ ਤੁਸੀਂ ਵੀ ਜ਼ਰੂਰ ਵਰਤਣਾ ਜੀ ਕੜਾਹੀ ਸਾਫ਼ ਕਰਨ ਦਾ। ਤੇ ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਤੇ ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ ਜੀ।